ਕਿ ਸ਼ਾਇਦ ਹੋ ਸਕਦਾ ਹੈ ਜਿਹੜਾ ਸਾਡੇ ਪੰਜਾਬ ਦੇ ਵਿੱਚ ਚਿੱਟੇ ਦਾ ਨਸ਼ਾ ਆਈ ਜਾਂਦਾ ਹੈ, ਉਹ ਸਾਡੇ ਭਾਰਤ ਤੇ ਪਾਕਿਸਤਾਨ ਦੇ ਬਾਰਡਰ ਤੋਂ ਦੀ ਟੱਪ ਕੇ ਆਉਂਦਾ ਹੈ, ਜਿਹੜਾ ਸਾਡੇ ਦੋ ਮੁਲਕਾਂ ਦਾ ਬਾਰਡਰ ਹੈ, ਪਰ ਉੱਥੋਂ ਦੀ ਬੰਦੇ ਤੇ ਨਸ਼ਾ ਫੇਰ ਵੀ ਮੰਨ ਲਓ ਸਾਡੀ ਸਰਕਾਰ ਤੋਂ ਵੀਰ ਕੇ ਟੱਪਿਆ ਆਉਂਦਾ ਹੈ। ਅੱਜ ਇੱਕ ਬੜੀ ਸੋਚਣ ਵਾਲੀ ਗੱਲ ਹੈ, ਜੇਕਰ ਬੰਦਾ ਇਸ ਚੀਜ਼ ਦੇ ਉੱਤੇ ਸੋਚਣ ਲਈ ਮਜਬੂਰ ਹੋਵੇ। ਅੱਜ ਜਿਹੜੇ ਸਾਡੇ ਕਿਸਾਨ ਹੈ, ਉਹਨਾਂ ਨੇ ਦਿੱਲੀ ਜਾਣਾ ਹੈ, ਜਿੱਥੇ ਦਿੱਲੀ ਦੇ ਬਾਰਡਰ, ਹਰਿਆਣੇ ਦੇ ਬਾਰਡਰ ਦਿੱਲੀ ਵਾਲੀ ਸੈਂਟਰ ਸਰਕਾਰ ਨੇ ਰੋਕੇ ਹੈ, ਉੱਥੋਂ ਦੀ ਸਾਡਾ ਕਿਸਾਨ ਇੱਕ ਵੀ ਨਹੀਂ ਟੱਪ ਸਕਦਾ ਕਿਸੇ ਪਾਸੇ ਦੀ।
ਰੱਬ ਤੇ ਕੀ ਕਰੀ ਜਾਂਦਾ ਥੱਲੇ ਕਰੇ।
ਜੇਕਰ ਮੇਰੀ ਗੱਲ ਦੇ ਉੱਤੇ ਨਾ ਕਿਸੇ ਨੂੰ ਯਕੀਨ ਹੋਵੇ ਸ਼ਾਇਦ ਐਡਾ, ਤਾਂ ਤੁਸੀਂ ਬਾਰਡਰ ਜਾ ਕੇ ਚੈੱਕ ਕਰ ਸਕਦੇ ਹੋ। ਨਸ਼ਾ ਤਾਂ ਉਸ ਬਾਰਡਰ ਦੇ ਉੱਤੋਂ ਦੀ ਟੱਪਣਾ ਦੂਰ ਦੀ ਗੱਲ ਹੈ, ਉੱਥੋਂ ਦੀ ਬੰਦਾ ਵੀ ਨਹੀਂ ਟੱਪ ਸਕਦਾ ਕਿ ਇੱਕ ਜਾਲੀਆਂ ਲਾਤੀਆਂ, ਜਾਲੀਆਂ ਦੇ ਵਿੱਚ ਦੀ ਮੰਨ ਲਓ ਇੱਕ ਉਂਗਲ ਪੈ ਕੇ ਗੱਲ ਹੁੰਦੀ ਹੈ। ਇੱਕ ਕਿੱਡੀ ਨਮੋਸ਼ੀ ਵਾਲੀ ਗੱਲ ਹੈ ਸਾਡੇ ਭਾਰਤ ਵਾਸਤੇ। ਜਿਹੜਾ ਤਾਂ ਸਾਡੇ ਬਾਹਰਲੇ ਮੁਲਕਾਂ ਦੇ ਨਾਲ ਬਾਰਡਰ ਹੈ, ਉੱਥੋਂ ਦੀ ਸਾਡੇ ਬੰਦੇ ਚੋਰ ਲੰਘੇ ਆਉਂਦੇ ਆ, ਨਸ਼ੇ ਦੀਆਂ ਬੋਰੀਆਂ ਲੰਘੇ ਆਉਂਦੀਆਂ। ਜਿਹੜਾ ਸਾਡੇ ਭਾਰਤ ਦੇ ਵਿੱਚ ਬਾਰਡਰ ਹੈ ਹਰਿਆਣੇ ਤੇ ਪੰਜਾਬ ਦਾ, ਉੱਥੋਂ ਦੀ ਯਾਰੋ ਇੱਕ ਕਿੱਡੀ ਨਮੋਸ਼ੀ ਵਾਲੀ ਗੱਲ ਹੈ, ਇੱਕ ਬੰਦਾ ਵੀ ਨਹੀਂ ਟੱਪ ਸਕਦਾ ਕਿਸੇ ਪਾਸੇ ਦੀ। ਜਿਹੜੀ ਸੈਂਟਰ ਸਰਕਾਰ ਨੇ ਪਾਕਿਸਤਾਨ ਵਾਲੇ ਬਾਰਡਰ ਤੇ ਜ਼ੋਰ ਲਾਉਣਾ ਸੀ, ਸਾਡੇ ਪੰਜਾਬ ਤੇ ਹਰਿਆਣੇ ਵਾਲੇ ਆ ਕੇ ਵਿੱਚ ਆ ਕੇ ਉੱਥੇ ਪਾਕਿਸਤਾਨ ਤੇ ਭਾਰਤ ਬਣਾ ਕੇ ਰੱਖਤਾ।
ਆਇਆ ਨਹੀਂ ਆਇਆ।
ਅੱਜ ਲੋੜ ਆ ਕਿਸਾਨ ਭਰਾਵੋ ਜਾਗਣ ਦੀ। ਇੱਕ ਦਿਨ ਤੁਹਾਨੂੰ ਸਾਰਿਆਂ ਨੂੰ ਇੱਕ ਝੰਡੇ ਥੱਲੇ ਇਕੱਠੇ ਹੋਣਾ ਹੀ ਪਊਗਾ ਜੇਕਰ ਕਿਸੇ ਸਿੱਟੇ ਤੇ ਪਹੁੰਚਣਾ। ਅੱਜ ਜਿਹੜੇ ਸਾਡੇ ਕਿਸਾਨ ਹੈ ਘਰਾਂ ਦੇ ਬੈਠੇ, ਘਰਾਂ ਦੇ ਵਿੱਚ ਬੈਠੇ ਘਰੇ ਬਹੁਤ ਮਜ਼ਾਕ ਵੇਖ ਰਹੇ ਆ, ਤੇ ਜਿਹੜੇ ਸਾਡੇ ਇੱਕ ਕਿਸਾਨ ਹੈ ਉਹ ਰੋਜ਼ ਉੱਥੇ ਦਿੱਲੀ ਦਿੱਲੀ ਜਾਣ ਦੀ ਖਾਤਰ ਬਾਰਡਰ ਤੇ ਉਹ ਸੈਂਟਰ ਸਰਕਾਰ ਤੋਂ ਮੰਨ ਲਓ ਸੱਟਾਂ ਖਾ ਰਹੇ ਆ। ਤੇ ਜਿਹੜੇ ਸਾਡੇ ਪ੍ਰਧਾਨ ਜੀ ਆ ਜਗਜੀਤ ਸਿੰਘ ਡੱਲੇਵਾਲ, ਉਹ ਮਰਨ ਵਰਤ ਤੇ ਬੈਠੇ ਆ, ਜਿਨ੍ਹਾਂ ਨੇ ਆਪਦੀ ਜ਼ਿੰਦਗੀ ਵੀ ਮੰਨ ਲਓ ਦਾਅ ਤੇ ਲਾਤੀ।
ਓਏ ਇੱਧਰ।
ਉਹਨਾਂ ਦੀ ਮਰਨ ਵਰਤ ਤੇ ਬੈਠੇ ਨੂੰ ਅੱਜ ਸੋਲ੍ਹਵਾਂ ਦਿਨ ਹੋ ਗਿਆ, ਜਿਨ੍ਹਾਂ ਦੀ ਹਾਲਤ ਵੀ ਬਹੁਤ ਨਾਜ਼ੁਕ ਹੋ ਚੱਲੀ ਹੈ, ਪਰ ਅਜੇ ਤੀਕ ਸਾਡੀ ਸੈਂਟਰ ਸਰਕਾਰ ਹੈ ਜਿਹੜੀ ਉਹਦੇ ਤੇ ਜੂੰ ਨਹੀਂ ਸਰਕੀ। ਕਿਉਂ ਨਹੀਂ ਸਰਕੀ? ਕਿ ਅਸੀਂ ਸਾਰੇ ਹਜੇ ਇਸ ਪਾਸੇ ਨੂੰ ਇਕੱਠੇ ਨਹੀਂ ਹੋਏ। ਜਦੋਂ ਅਸੀਂ ਇਕੱਠੇ ਹੋ ਗਏ ਤਾਂ ਸਰਕਾਰ ਤਾਂ ਇੱਕ ਘੰਟੇ 'ਚ ਹੱਲ ਜੂਗੀ। ਅੱਜ ਅਸੀਂ ਸੈਂਟਰ ਸਰਕਾਰ ਨੂੰ, ਮੋਦੀ ਸਰਕਾਰ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ, ਅਸੀਂ ਜੇਕਰ ਇਹੋ ਜਿਹੇ ਹਾਲਾਤ ਰਹੇ ਤਾਂ ਇਹ ਪਿੰਡ-ਪਿੰਡ ਦੇ ਵਿੱਚ ਪੂਤਲੇ ਸੜਨਗੇ, ਗਲੀ-ਗਲੀ 'ਚ ਪੂਤਲੇ ਸੜਨਗੇ, ਕਿਸਾਨ ਦੇ ਘਰ ਦੇ ਬਾਰ-ਬਾਰ ਦੇ ਵਿੱਚ ਪੂਤਲੇ ਸੜਨਗੇ। ਅੱਜ ਇਹ ਪੂਤਲੇ ਆ ਨਾ ਜਿਹੜੇ ਅੱਜ ਸਾਨੂੰ ਵਿਰਲੇ ਦੀਂਹਦੇ ਆ, ਇੱਕ ਇਹ ਸੰਘਣੇ ਹੁੰਦੇ ਜਾਣੇ ਇਸ ਤੋਂ ਬਾਅਦ। ਤਾਂ ਅਸੀਂ ਇੱਕ ਸੈਂਟਰ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਕਿ ਤੁਸੀਂ ਜਿਹੜੇ ਪ੍ਰਧਾਨ ਜਗਜੀਤ ਸਿੰਘ ਜੀ ਡੱਲੇਵਾਲ ਹੈ, ਉਹਨਾਂ ਨੂੰ ਮਰਨ ਤੋਂ ਪਹਿਲਾਂ ਉਹਨਾਂ ਦੇ ਨਾਲ ਮਸਲਾ ਹੱਲ ਕਰੋ, ਉਹਨਾਂ ਦੀ ਜ਼ਿੰਦਗੀ ਬਾਰੇ ਸੋਚੋ। ਜੇਕਰ ਤੁਸੀਂ ਐਸੇ ਲੋਟ ਹੀ ਅਣਗਹਿਲੀ ਕਰਦੇ ਰਹੇ, ਰੱਬ ਨਾ ਕਰੇ ਕੋਈ ਮਾੜੀ ਘਟਨਾ ਵਾਪਰ ਗਈ, ਪੰਜਾਬ ਦੇ ਹਾਲਾਤ ਐਡੇ ਵਿਗੜ ਜਾਣਗੇ ਕਿ ਜਿਹੜੀ ਸੈਂਟਰ ਸਰਕਾਰ ਹੈ ਇਹਨੂੰ ਪੰਜਾਬ ਦੇ ਲੋਕ ਸੰਭਾਲਣੇ ਔਖੇ ਹੋ ਜਾਣਗੇ। ਤਾਂ ਤਾਂ ਕਰਕੇ ਅਸੀਂ ਜਿਹੜੇ ਇਹ ਮੋਦੀ ਸਰਕਾਰ ਦਾ, ਮੋਦੀ ਦਾ, ਅਡਾਨੀਆਂ ਅੰਬਾਨੀਆਂ ਦਾ, ਸਾਰਿਆਂ ਦਾ ਇਕੱਠਾ ਕਰਕੇ ਅੱਜ ਪੂਤਲਾ ਸਾੜ ਕੇ ਇੱਕ ਸੈਂਟਰ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੇ ਆ। ਅਸੀਂ ਪਿੰਡ ਕੋਠੇ ਸੰਧੂਆਂ ਵਾਲੇ, ਮੈਂ ਗੁਰਪਾਲ ਸਿੰਘ, ਜ਼ਿਲ੍ਹਾ ਪ੍ਰਧਾਨ ਬਠਿੰਡਾ, ਬੀਕੇਯੂ ਮਾਨਸਾ ਪੰਜਾਬ, ਅਸੀਂ ਇੱਕ ਦੱਸਦੇ ਆਂ ਕਿ ਜੇਕਰ ਤੁਸੀਂ ਇਸ ਚੀਜ਼ ਦੇ ਉੱਤੇ ਖਿਆਲ ਨਾ ਨਾ ਕਰਿਆ, ਸਾਡੇ ਪ੍ਰਧਾਨ ਜੀ ਬਾਰੇ ਤੁਸੀਂ ਉਹਦੀ ਸਿਹਤ ਦਾ ਖਿਆਲ ਨਾ ਨਾ ਕਰਿਆ, ਤੇ ਇਹੋ ਜਿਹੇ ਹਾਲਾਤ ਬਣ ਗਏ ਤਾਂ ਤੁਹਾਨੂੰ ਇਹ ਹਾਲਾਤ ਸੰਭਾਲਣੇ ਔਖੇ ਹੋ ਜਾਣਗੇ। ਤਾਂ ਇੰਨਾ ਕੁ ਕੁਝ ਬੋਲਦੇ ਹੋਏ ਖਿਮਾ ਦੇ ਜਾਚਕ ਹੈ। ਮੋਦੀ ਸਰਕਾਰ ਦਾ ਪੂਰਾ ਪਿੱਟ ਕੇ ਸਿਆਪਾ ਕਰਕੇ ਮੰਨ ਲਓ ਇਸ ਚੀਜ਼ ਨੂੰ ਲਾਂਬੂ ਲਾਉਣਾ ਹੈ ਕਿ ਜਿਹੜਾ ਸੈਂਟਰ ਸਰਕਾਰ ਹੈ ਉਸ ਨੂੰ ਪਤਾ ਲੱਗ ਸਕੇ ਕਿ ਜਿਹੜੇ ਸਾਡੇ ਕਿਸਾਨ ਹੈ ਅੱਜ ਵੀ ਮੰਨ ਲਓ ਆ ਰੱਸੇ ਚੱਕੀ ਫਿਰਦੇ ਆ, ਆ ਰੱਸੇ ਵਿਖਾ, ਅੱਜ ਵੀ ਜਿਹੜੇ ਕਿਸਾਨ ਹੈ ਸਾਡੇ ਰੱਸੇ ਚੱਕੀ ਫਿਰਦੇ ਆ। ਕਾਹਦੀ ਖਾਤਰ? ਜਿਹੜੇ ਕੰਮ ਦੀ ਖਾਤਰ ਰੱਸੇ ਵਰਤਦੇ ਸੀ ਕਿਸਾਨ, ਅੱਜ ਖੁਦ ਅੱਜ ਉਹੀ ਰੱਸੇ ਖੁਦਕਸ਼ੀਆਂ ਦੇ ਕਾਰਨ ਵਰਤਣ ਦੀ ਲੋੜ ਪੈ ਰਹੀ ਹੈ ਕਿਸਾਨਾਂ ਨੂੰ। ਪਰ ਇਹਦੇ ਵਾਸਤੇ ਅਸੀਂ ਸੈਂਟਰ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਇਹਦੇ ਬਾਰੇ ਕਿਸਾਨਾਂ ਦੀ ਸਾਰ ਲਵੇ, ਜਿਹੜਾ ਆਪਦੇ ਕੀਤੇ ਵਾਅਦੇ ਹੈ ਉਹ ਪੂਰੇ ਕਰੇ। ਇੰਨਾ ਕੁ ਕੁਝ ਬੋਲਦੇ ਹੋਏ ਖਿਮਾ ਦੇ ਜਾਚਕ ਹੈ। ਹੁਣ ਸਾਰੇ ਜਾਣਿਆਂ ਨੇ ਆਪਾਂ ਗੱਜ ਵੱਜ ਕੇ ਫਤਿਹ ਮਗਰੋਂ ਬੁਲਾਵਾਂਗੇ, ਪਹਿਲਾਂ ਲਾਂਬੂ ਲਾਵਾਂਗੇ ਤੇ ਸਾਰਿਆਂ ਨੇ ਪਿੱਟ ਸਿਆਪਾ ਖੁੱਲ ਕੇ ਕਰਨਾ ਹੈ, ਸੰਗਣਾ ਨਹੀਂ ਭਰਾਵੋ ਕਿਸੇ ਨੇ। ਜੇ ਤੁਸੀਂ ਸੰਗੋਗੇ, ਅੱਜ ਤਾਂ ਮੰਨ ਲਓ ਕਿਸੇ ਦੀ ਖਾਤਰ ਕਹਿ ਲਓ ਮਜ਼ਾਕ ਹੈ, ਜਿੱਦੇ ਤੁਹਾਡੇ ਆਪਦੇ ਬਾਹਰ ਚ ਆ ਗਏ ਨਾ, ਤੁਸੀਂ ਤਾਂ ਮੱਲੋ ਮੱਲੀ ਕਰੋਗੇ ਗੱਲ, ਤੁਸੀਂ ਤਾਂ ਮੇਰੇ ਨੂੰ ਸੱਦਣ ਆਉਂਗੇ ਆਈ ਯਾਰ ਦੋ ਮਿੰਟ, ਕਿਉਂਕਿ ਅੱਜ ਤਾਂ ਦੂਜੇ ਦੀ ਆਖੀ ਨਾ ਸ਼ਾਇਦ ਉਹ ਮੋਢੇ ਉੱਤੋਂ ਦੀ ਚੱਲਦੀ ਹੈ। ਇਹ ਮੋਢੇ ਦੇ ਉੱਤੋਂ ਦੀ ਚੱਲਣੇ ਕਰਕੇ ਅੱਜ ਇਹਨਾਂ ਪਾਵਿਆਂ ਨੂੰ ਪਹੁੰਚ ਗਏ। ਇਹ ਮੋਢੇ ਤੇ ਚਲਾਉਣੀ ਬੰਦ ਕਰੋ। ਸੈਂਟਰ ਸਰਕਾਰ ਮੁਰਦਾਬਾਦ,
ਮੁਰਦਾਬਾਦ,
ਮੋਦੀ ਸਰਕਾਰ ਮੁਰਦਾਬਾਦ, ਕਿਸਾਨਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਕਿਸਾਨ ਮਜ਼ਦੂਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਨਾਲ ਕੀਤੇ ਵਾਅਦੇ ਪੂਰੇ ਕਰੋ,
ਪੂਰੇ ਕਰੋ, ਪੂਰੇ ਕਰੋ।
ਕਿਸਾਨਾਂ ਨਾਲ ਕੀਤੇ ਵਾਅਦੇ ਪੂਰੇ ਕਰੋ।
ਲਾਂਬੂ ਲਾਤਾ ਜੀ ਨਰਿੰਦਰ ਮੋਦੀ ਨੂੰ ਕਿਸਾਨਾਂ ਨੇ।
ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦ
ਸੈਂਟਰ ਸਰਕਾਰ ਮੁਰਦਾਬਾਦ। ਮੋਦੀ ਮਾਮਾ ਮਰ ਗਿਆ ਹੈ,
ਮਾਮੀ ਰੰਡੀ ਕਰ ਗਿਆ।
ਖੁੱਲ ਕੇ ਪਿੱਟੋ ਹੈ, ਸਾਰੇ ਜਾਣੇ ਸਿਆਪਾ ਕਰੋ ਹੈ।
ਹਾਏ ਹਾਏ।
ਸੈਂਟਰ ਸਰਕਾਰ ਹੈ ਹੈ।
ਹਾਏ ਹਾਏ।
ਸਾਰੇ ਜਾਣੇ ਪਿੱਟੋ ਹੈ ਹੈ।
ਹਾਏ।
ਮੋਮੀ ਮਾਮੀ ਮੋਦੀ ਮਾਮਾ ਮਰ ਗਿਆ।
ਮਾਮੀ ਹਾਏ ਨਹੀਂ ਕਰ ਗਿਆ।
ਸੈਂਟਰ ਸਰਕਾਰ ਹੈ ਹੈ।
ਹਾਏ ਹਾਏ ਹਾਏ।
ਸਾਰੇ ਜਾਣੇ ਪਿੱਟੋ
ਹਾਏ ਹਾਏ।
ਖੁੱਲ ਕੇ ਪਿੱਟੋ।
ਹਾਏ ਹਾਏ।
ਖੁੱਲ ਕੇ ਪਿੱਟੋ ਹੈ।
ਹੂੰ।
ਬੋਲੇ ਸੋਨਿਆ।
ਹਾਂ, ਨਿੱਕਾ ਜਿਹਾ ਕਾਕਾ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।